ਸਭ ਤੋਂ ਵੱਡਾ ਵਾਦਾ ਮੇਰੀਆਂ ਮਾਵਾ ਪੈਣਾ ਵੀ ਹਜ਼ਾਰ ਨਹੀਂ ਮਿਲਿਆ ਮੈਨੂੰ ਸਰਪੰਚ ਸਾਹਿਬ ਨੇ ਪਹਿਲਾਂ ਕਿਹਾ ਵੀ ਹਜ਼ਾਰ ਦਾ ਵਾਦਾ ਪੂਰਾ ਪੱਕਾ ਕਰਕੇ ਜਿਓ ਵੀ ਦਵਾਉਣਾ ਹੀ ਦੋਣਾ ਜਿਵੇਂ ਮਰਜ਼ੀ ਦਵਾਓ ਸੋ ਮੈਂ ਹਰ ਪਿੰਡ ਚ ਜਾ ਕੇ ਇੱਕ ਗੱਲ ਕਹਿਨੀ ਆ ਵੀ ਮੈਨੂੰ ਮੁੱਖ ਮੰਤਰੀ ਸਾਹਿਬ ਜਦੋਂ ਸ਼ਾਮ ਨੂੰ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਆ ਤਾਂ ਇੱਕ ਗੱਲ ਪੁੱਛਦੇ ਨੇ ਵੀ ਕੀ ਮੰਗ ਹੈ ਲੋਕਾਂ ਦੀ ਕੀ ਮੰਗ ਹੈ ਮੈਂ ਕਹਿ ਦਿੰਦੀ ਆ ਭਰਾਵਾਂ ਲਈ ਤਾਂ ਤੁਸੀਂ ਬਿਜਲੀ ਦੇ ਦਿੱਤੀ ਪਾਣੀ ਭਈਆ ਕਰਾਤਾ ਬੜੇ سارے ਕੰਮ ਕੀਤੇ ਨੇ ਵੀ ਸਾਡੀ ਪੈਣਾ ਤੇ ਜਿਹੜੇ ਹਜ਼ਾਰ ਹੈ ਉਹ ਨਾ ਭੁੱਲੋ ਜਿਵੇਂ ਤੇਵੇਂ ਉਹ ਲਾਗੂ ਕਰ ਦਿਓ ਸਾਡੀ ਹੋਰ ਕੋਈ ਮੰਗ ਨਹੀਂ ਹੈ ਸੋ ਤੁਹਾਡੀ ਦਵਾਈ ਕਰਨ ਲਈ ਮੈਂ ਬੈਠੀ ਆ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਬੈਠੀ ਹੈ ਥੋੜਾ ਵਾਦਾ ਅਸੀਂ ਭੁੱਲੇ ਨਹੀਂ ਨਾ ਅਸੀਂ ਭੁੱਲਾਂਗੇ ਜਿਹੜਾ ਯਾਰ ਦਾ 1100 ਦਾ ਵਾਦਾ ਮੁੱਖ ਮੰਤਰੀ ਸਾਹਿਬ ਨੇ ਕੀਤਾ ਉਹ ਵੀ ਜਲਦ ਤੁਹਾਡਾ 1000 1100 ਮਿਲਣਾ ਸ਼ੁਰੂ ਹੋ ਜਾਊਗਾ ਸਾਡਾ ਵਾਦਾ ਤੁਹਾਡੇ ਨਾਲ ਸਾਡੀ ਆਮ ਆਦਮੀ ਪਾਰਟੀ ਚ 11 ਐਮ ਐਲ ਏ ਜਿਹੜੀਆਂ ਲੇਡੀਜ਼ ਨੇ 11 ਔਰਤਾਂ ਨੂੰ ਐਮਐਲਏ ਬਣਾਇਆ ਪਹਿਲੀ ਵਾਰ ਇਤਿਹਾਸਕ ਹੋਇਆ ਕਿ 11 ਜਨਨੀਆਂ 11 ਲੇਡੀਜ਼ ਐਮਐਲਏ ਬਣੀਆਂ ਹੋਣ ਕਿਸੇ ਸਰਕਾਰ 'ਚ ਇੰਨੀ ਕਦੇ ਇੰਪੋਰਟੈਂਸ ਹੈ ਔਰਤਾਂ ਨੂੰ ਨਹੀਂ ਦਿੱਤੀ ਗਈ ਮੁੱਖ ਮੰਤਰੀ ਸਾਹਿਬ ਜਦੋਂ ਤੇ ਕੁਰਸੀ ਤੇ ਬੈਠੇ ਨੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਤੁਹਾਡੇ ਸਾਰੇ ਇਸ਼ਾਤ ਸੰਗਤ ਦਾ ਕਿਉਂਕਿ ਤੁਹਾਡੇ ਪਿਆਰ ਨਾਲ ਹੀ 2022 'ਚ ਸਰਕਾਰ ਬਣੀ ਸੀ ਤੁਸੀਂ ਇੱਕ ਇੱਕ ਵੋਟ ਹੈ ਜਿਹੜੀ ਬੜੇ ਪਿਆਰ ਨਾਲ ਆਮ ਆਦਮੀ ਪਾਰਟੀ ਨੂੰ ਪਾਈ ਸੀ ਤੇ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਸੋਚ ਰਹੀ ਹੈ ਕਿ ਮੈਂ ਜਿਹੜੀ ਲੋਕਾਂ ਨੇ ਪਿਆਰ ਦਿਖਾਇਆ ਮੈਂ ਉਹਦਾ ਮੁੱਲ ਤਾਰ ਸਕਾਂ ਜਿੰਨੀ ਸੇਵਾ ਹੋ ਸਕਦੀ ਮੈਂ ਆਪਣੀ ਸੰਗਤ ਦੀ ਕਰ ਸਕਾਂ ਲੋਕਾਂ ਦੇ ਵਿੱਚ ਰਹੀ ਇਹ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਜਿੰਨਾ ਹੋ ਸਕਦਾ ਹੈ ਆਪਣਾ ਹਿੱਸਾ ਪਾਈਏ ਤੁਸੀਂ ਸਾਰੇ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਨੇ ਮਗਰ ਲਈ 3.5 ਸਾਲ ਤੋਂ ਜਿਹੜੇ ਕੰਮ ਕਰ ਰਹੀ ਹੈ ਸਭ ਤੋਂ ਵੱਡੀ ਗੱਲ ਸੀ ਕਿ ਬਿਜਲੀ ਜਿਹੜੀ ਹੈ ਉਹ ਬੜੇ ਵੱਡੇ ਬਹਿਲਾ ਰਹੇ ਸੀ ਲੋਕਾਂ ਦੀ ਮੰਗ ਸੀ ਤੇ ਸਰਕਾਰ ਦਾ ਵਾਅਦਾ ਵੀ ਸੀਗਾ ਕਿ ਜਦੋਂ ਸਰਕਾਰ ਬਣੂਗੀ ਤੇ ਸਭ ਤੋਂ ਪਹਿਲਾਂ ਬਿਜਲੀ ਹੈ ਜਿਹੜੀ ਉਹ ਹਰ ਘਰ ਨੂੰ ਮਿਲੂਗੀ ਤੇ 600 ਮਹੀਨਾ ਫ੍ਰੀ ਮਿਲੂਗੀ। ਛੋਟੇ ਨਗਰ ਚ ਵੀ ਬਿਜਲੀ ਫ੍ਰੀ ਮਿਲਦੀ ਹੋਣੀ ਹੈ। ਤਾੜੀਆਂ ਮਾਰ ਕੇ ਘਰੇ ਦੱਸ ਦੋ ਜਿਹਨੂੰ ਜਿਹਨੂੰ ਮਿਲਦੀ। ਦੂਜਾ ਵੱਡਾ ਵਾਅਦਾ ਸੀਗਾ ਵੀ ਸਾਡੇ ਬੱਚੇ ਨੇ ਜਿਹੜੇ ਉਹ ਪੜ੍ਹਨ ਲਿਖਣ ਉਹਨਾਂ ਨੂੰ ਵਧੀਆ ਸਰਕਾਰੀ ਸਕੂਲ ਨੇ ਜਿਹੜੇ ਉਹ ਹੀ ਕਰਾਏ ਜਾਣ। ਤੇ ਬੜੇ سارے ਸਰਕਾਰੀ ਸਕੂਲਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਸਰਕਾਰ ਨੇ ਸਕੂਲ ਆਫ ਫੈਮਿਨਸ ਵਰਗੇ ਸਕੂਲ ਬਣਾਏ ਜਾ ਰਹੇ ਨੇ ਜਿਹੜੇ ਸਰਕਾਰੀ ਕਾਲਜਾਂ ਨੂੰ ਗ੍ਰਾਂਟਾ ਦੇਣ ਦੀ ਲੋੜ ਸੀ ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ ਨਵੇਂ ਟੀਚਰ ਭਰਤੀ ਕੀਤੇ ਜਾ ਰਹੇ ਨੇ ਜਿਹੜੇ ਕੱਚੇ ਟੀਚਰ ਸੀਗੇ ਕੱਚੇ ਅਧਿਆਪਕ ਸੀਗੇ ਉਹਨਾਂ ਨੂੰ ਵੀ ਬਹੁਤ ਹੱਦ ਤੱਕ ਭਰਤੀ ਕੀਤਾ ਪੱਕੇ ਕੀਤਾ ਤਨਖਾਹ ਵਧਾਈਆਂ ਨੇ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਵੀ ਜੇ ਇੱਕ ਅਦੇ ਆਪਾਂ ਖੁਸ਼ ਹੋ ਕੇ ਨਹੀਂ ਪੜਾਊਗਾ ਤੇ ਉਹਦਾ ਕੋਈ ਫਾਇਦਾ ਨਹੀਂ ਹੋਣਾ ਬੱਚਿਆਂ ਨੂੰ ਜੋ ਆਉਗੇ ਘਰੋਂ ਸੌਖਾ ਆਊਗਾ ਤਾਂ ਹੀ ਬੱਚੇ ਨੂੰ ਵਧੀਆ ਪੜਾ ਕੇ ਜਾਊਗਾ ਤੇ ਤੁਸੀਂ ਸਾਰੇ ਮੇਰੇ ਅੱਗੇ ਬਜ਼ੁਰਗ ਬੈਠੇ ਹੋ ਮੈਂ ਤੋਂ ਵੱਧ ਤਜਰਬੇਕਾਰ ਹਾਂ ਤੁਸੀਂ ਦੁਨੀਆ ਮੇਰੇ ਤੋਂ ਜ਼ਿਆਦਾ ਦੇਖੀ ਹੈ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਕਿਵੇਂ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਇੱਕ ਵਾਰ ਪੜਾ ਲਈ ਕਿਉਂਕਿ ਜਮੀਨ ਮੈਂ ਜਦ ਦਾਂ ਦਿਨੋਂ ਦਿਨ ਘਟਦੀਆਂ ਜਾ ਰਹੀਆਂ ਨੇ ਆਪਾਂ ਸਭ ਨੂੰ ਪਤਾ ਹੈ ਫੇਰ ਬਹੁਤ ਖੁੱਲੀਆਂ ਜ਼ਮੀਨਾਂ ਹੁੰਦੀਆਂ ਸੀ ਦਿਨ ਬਦਨ ਘਟੀ ਜਾ ਰਹੀਆਂ ਨੇ ਘਟੀ ਜਾ ਰਹੀਆਂ ਨੇ ਸੋ ਸਾਨੂੰ ਚਾਹੀਦਾ ਹੈ ਕਿ ਜਿਹੜਾ ਇਹ ਮੌਕਾ ਹੈ ਕਿ ਜਿਹੜਾ ਇਹ ਸਮਾਂ ਹੈ ਇਹਦੇ ਚ ਆਪਾਂ ਸਿਰਫ ਇੱਕ ਗੱਲ ਤੇ ਧਿਆਨ ਦੇਈਏ ਕਿ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਈਏ ਵਧੀਆ ਉਹਨਾਂ ਨੂੰ ਪੜਾ ਲਿਖਣ ਲਈਓ ਕਿਸੀ ਨੌਕਰੀ ਤੇ ਲੱਗ ਜਾਣ ਕੋਈ ਆਪ ਦਾ ਰੋਜ਼ਗਾਰ ਕਰਨ ਲਈ ਤੀਜੀ ਵੱਡੀ ਗੱਲ ਸੀ ਵਿਸ਼ੇਸ਼ ਕਵਿਦਾਵਾਨਾਂ ਜਿਹੜੀਆਂ ਕਿਉਂਕਿ ਦਿੱਲੀ ਚ ਮਹੱਲਾ ਕਲੀਨਿਕ ਖੁੱਲੇ ਸੀ ਉਹ ਪੰਜਾਬ ਚ ਵੀ ਲੋਕਾਂ ਦੀ ਮੰਗ ਸੀ ਵੀ ਮਹੱਲਾ ਕਲੀਨਿਕ ਪੰਜਾਬ ਚ ਵੀ ਹੋਣੇ ਚਾਹੀਦੇ ਨੇ ਨੇ ਵੀ ਤੁਹਾਡੇ ਨਗਰ ਦੇ ਸਰਪੰਚ ਸਾਹਿਬ ਨੇ ਵੀ ਦੱਸਿਆ ਵੀ ਇੱਥੇ ਵੀ ਕੋਈ ਸੇਵਾ ਸੁਵਿਧਾਵਾਂ ਲਈ ਉਹਨਾਂ ਨੂੰ ਮੰਗ ਕੀਤੀ ਉਹਨਾਂ ਨੇ ਵੀ ਸਾਡੇ ਵੀ ਕੋਈ ਸੈਂਟਰ ਚਾਹੀਦਾ ਹੈ ਮੈਨੂੰ ਇੱਕ ਗੱਲ ਤੋਂ ਬੜੀ ਖੁਸ਼ ਹੁਣੀ ਹੈ ਕਿ ਹੁਣ ਗਲੀਆਂ ਨਾਲੀਆਂ ਤੋਂ ਉੱਠ ਕੇ ਆਪਾਂ ਕੋਈ ਐਝੀਆਂ ਮੰਗਾ ਕਰਨ ਲੱਗ ਗਏ ਜਿਹਦੇ ਨਾਲ ਪਿੰਡ ਦਾ ਸਾਂਝਾ ਫਾਇਦਾ ਹੁੰਦਾ ਆਪਾਂ ਮਹੱਲਾ ਕਲੀਨਿਕ ਮੰਗ ਲੱਗ ਗਏ ਸਰਪੰਚ ਸਾਹਿਬ ਨੇ ਕਿਹਾ ਲਾਇਬ੍ਰੇਰੀ ਚਾਹੀਦੀ ਕਿਉਂਕਿ ਇਹਨਾਂ ਨੇ ਦੇਖਿਆ ਵੀ ਹੋਰ ਪਿੰਡਾਂ ਨੂੰ ਮਿਲੀਆਂ ਨੇ ਪਹਿਲਾਂ ਕਿਸੇ ਨੇ ਪਿੰਡਾਂ 'ਚ ਲਾਇਬ੍ਰੇਰੀਆਂ ਨਹੀਂ ਸੀ ਬਣਾਈਆਂ ਨੇ ਪਿੰਡਾਂ ਚ ਇਹ ਗੱਲ ਨਹੀਂ ਸੀ ਕੀਤੀ ਵੀ ਸਾਡੇ ਬੱਚੇ ਵੀ ਇੱਕ ਸਾਂਝੀ ਥਾਂ ਤੇ ਬਹਿ ਕੇ ਪੜ੍ਹ ਲੈਣ ਤੁਸੀਂ ਜੇ ਤੁਹਾਨੂੰ ਕਦੇ ਮੌਕਾ ਲੱਗੇ ਤੇ ਕਿਸੇ ਪਿੰਡ ਦੀ ਲਾਇਬ੍ਰੇਰੀ ਦੇਖ ਕੇ ਆਇਓ ਕਿੰਨੀ ਸ਼ਾਨਦਾਰ ਲਾਇਬ੍ਰੇਰੀਆਂ ਬਣਾਈਆਂ ਨੇ ਏਸੀ ਲੱਗੇ ਨੇ ਕਿਤਾਬਾਂ ਜਿਹੜੀਆਂ ਵੀ ਬੱਚਿਆਂ ਨੂੰ ਚਾਹੀਦੀਆਂ ਨੇ ਉੱਥੇ ਮਾਈ ਆ ਕਰਾਈਆਂ ਜਾ ਰਹੀਆਂ ਨੇ ਵੀ ਸਾਡੇ ਬੱਚੇ ਪੜ੍ਹ ਲਿਖ ਲੈਣ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੇ ਸਾਡੇ ਬੱਚੇ ਪੰਜਾਬ ਦੇ ਜੇ ਕੋਈ بڑے ਉੱਚੇ ਦਰਜੇ ਦੇ ਕਈ ਵਾਰ ਐਗਜ਼ਾਮ ਕਲੀਅਰ ਕਰਦੇ ਨੇ ਤੇ ਸਾਨੂੰ ਆਪ ਨੂੰ ਖੁਸ਼ੀ ਮਿਲਦੀ ਹੈ ਕਿ ਜਿਹੜਾ ਸਰਕਾਰ ਇੰਨੀ ਮਿਹਨਤ ਕਰ ਰਹੀ ਹੈ ਦਿਨ ਰਾਤ ਲੱਗੀ ਹੋਈ ਹੈ ਉਹ ਸਾਡੇ ਬੱਚਿਆਂ 'ਚ ਦਿਖਦਾ ਸਾਡੇ ਬੱਚੇ ਵੀ ਉੱਥੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ ਜਿੱਥੇ ਦੂਸਰੇ ਸੂਬਿਆਂ ਦੇ ਬੱਚੇ ਕਰ ਰਹੇ ਨੇ ਸੋ ਅਨੇਕਾਂ ਕੰਮ ਨੇ ਜਿਹੜੇ ਸਰਕਾਰ ਨੇ ਕੀਤੇ ਨੇ 19 ਤੋਂ ਵੱਧ ਟੋਲ ਪਲਾਜ਼ੇ ਬੰਦ ਕੀਤੇ ਨੇ ਸਰਕਾਰ ਨੇ ਜਿਹਦੇ 'ਚ ਜਿਹੜੀ ਆਮ ਪਬਲਿਕ ਦੀ ਹੈ ਲੁੱਟ ਸੀਗੀ ਲੱਖਾਂ ਰੁਪਈਆ ਤੁਹਾਡੀ ਜੇਬ 'ਚੋਂ ਲੁੱਟਿਆ ਜਾ ਰਿਹਾ ਸੀ ਉਹ ਬੰਦ ਕਰਾਏ ਨੇ ਜਿਹੜੇ ਐਸਐਸਐਫ ਇੱਕ ਫੋਰਸ ਬਣਾਈ ਹੈ ਜਿਹਦੇ ਵਿੱਚ ਕੋਈ ਵੀ ਸੜਕ 'ਚ ਕੋਈ ਹਾਦਸਾ ਵਾਪਰ ਜੇ ਉਹਦੇ 'ਚ ਸਭ ਤੋਂ ਪਹਿਲਾਂ ਉਹ ਗੱਡੀਆਂ ਲੈ ਕੇ ਫੋਰਸ ਵਾਲੇ ਪਹੁੰਚ ਜਾਂਦੇ ਨੇ ਵੀ ਜਿਹਨੂੰ ਕੋਈ ਸੱਟ ਲੱਗੀ ਹੈ ਉਹਨੂੰ ਹਸਪਤਾਲ ਭਰਤੀ ਕਰਾਉਣਾ ਹੋਵੇ ਭਰਤੀ ਕਰਾਇਆ ਜਾਂਦਾ ਉਹਨਾਂ ਦੇ ਘਰ ਦੇ ਨੂੰ ਦੱਸਿਆ ਜਾਂਦਾ ਵੀ ਇਹ ਹਾਦਸਾ ਵਾਪਰ ਗਿਆ ਤੁਸੀਂ ਟਾਈਮ ਸਿਰ ਇੱਥੇ ਪਹੁੰਚ ਜਾਓ ਸੋ ਬੜੇ ਸਾਰੇ ਇਹਨੇ ਇਤਾਂ ਦਾ ਅਮਨੇ ਸਰਪੰਚ ਸਾਹਿਬ ਨੇ ਦੱਸਿਆ ਵੀ ਪਿੰਡਾਂ 'ਚ ਜਿਹੜੀ ਬਿਜਲੀ ਹੈ ਸਪੈਸ਼ਲੀ ਕਿਸਾਨ ਵੀਰਾਂ ਨੂੰ ਜਿਹੜੀ ਬਿਜਲੀ ਉਹ ਦਿਨ 'ਚ ਮਿਲ ਰਹੀ ਹੈ ਖੁੱਲੀ ਬਿਜਲੀ ਮਿਲ ਰਹੀ ਹੈ ਕੋਈ ਬਿਜਲੀ ਦੇ ਕਟ ਨਹੀਂ ਲੱਗ ਰਹੇ ਐ ਤੇ ਜਿਹੜੀ ਸਭ ਤੋਂ ਵੱਡੀ ਮੰਦ ਸੀ ਵੀ ਨਹਿਰੀ ਪਾਣੀ ਟੇਲਾਂ ਤੱਕ ਪਹੁੰਚਦਾ ਕਰਦਾ ਜਿਹੜਾ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕੋਈ ਸਰਕਾਰ ਨੇ ਇੰਨਾ ਵੱਡਾ ਉਪਰਾਹਲਾ ਨਹੀਂ ਕੀਤਾ ਕਿ ਸਾਡਾ ਪਾਣੀ ਹੈ ਜਿਹੜਾ ਉਹ ਇਧਰੋਂ ਉਧਰ ਹੀ ਜਾਈ ਜਾ ਰਿਆ ਸੀ ਕੋਈ ਅੱਧਾ ਰਾਜਸਥਾਨ ਚ ਜਾਂਦਾ ਸੀ ਅੱਧਾ ਪਾਕਿਸਤਾਨ ਚ ਚਲੇ ਜਾਂਦਾ ਸੀ ਸਾਨੂੰ ਤਾਂ ਪੰਜਾਬ ਨੂੰ ਪਾਣੀ ਹੀ ਨਹੀਂ ਸੀ ਮਿਲਦਾ ਸੋ ਪਹਿਲੇ ਯਾਰ ਕਿਸੇ ਸਰਕਾਰ ਨੇ ਪਾਣੀ ਤੇ ਇੰਨਾ ਗੌਰ ਕੀਤਾ ਸਾਡਾ ਪਾਣੀ ਦਾ ਜਿਹੜਾ ਹੱਕ ਹੈ ਅਸੀਂ ਉਹਨੂੰ ਪੂਰਾ ਵਰਤੀਏ ਸਾਡੇ ਪਿੰਡਾਂ ਤੱਕ ਸਾਡੀਆਂ ਜ਼ਮੀਨਾਂ ਤੱਕ ਪਾਣੀ ਪਹੁੰਚਦਾ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੇ ਸੁਨੇਕਾ ਕੰਮ ਨੇ ਜਿਹੜੀ ਸਰਕਾਰ ਨੇ ਕੀਤੇ ਨੇ ਬੜੇ سارے ਕੰਮ ਨੇ ਜਿਹੜੇ ਜੇ ਕਰਨੇ ਵੀ ਨੇ ਜਿਵੇਂ ਸਭ ਤੋਂ ਵੱਡਾ ਵਾਦਾ ਮੇਰੀਆਂ ਮਾਵਾ ਭੈਣਾ ਨੂੰ ਵੀ ਹਜ਼ਾਰ ਨਹੀਂ ਮਿਲਿਆ ਮੈਨੂੰ ਸਰਪੰਚ ਸਾਹਿਬ ਨੇ ਪਹਿਲਾਂ ਕਿਹਾ ਵੀ ਹਜ਼ਾਰ ਦਾ ਵਾਦਾ ਪੂਰਾ ਪੱਕਾ ਕਰਕੇ ਜਾਈਓ ਵੀ ਦਵਾਉਣਾ ਹੀ ਦਵਾਉਣਾ ਜਿਵੇਂ ਮਰਜ਼ੀ ਦਵਾਓ ਸੋ ਮੈਂ ਹਰ ਪਿੰਡ 'ਚ ਜਾ ਕੇ ਇੱਕ ਗੱਲ ਕਹਿਨੀ ਆ ਵੀ ਮੈਨੂੰ ਮੁੱਖ ਮੰਤਰੀ ਸਾਹਿਬ ਜਦੋਂ ਸ਼ਾਮ ਨੂੰ ਮੈਂ ਪ੍ਰੋਗਰਾਮ ਕਰਕੇ ਘਰ ਜਾਨੀ ਆ ਤਾਂ ਇੱਕ ਗੱਲ ਪੁੱਛਦੇ ਨੇ ਵੀ ਕੀ ਮੰਗ ਹੈ ਲੋਕਾਂ ਦੀ ਕੀ ਮੰਗ ਹੈ ਮੈਂ ਕਹ ਦਿੰਨੀ ਆ ਭਰਾਵਾਂ ਲਈ ਤਾਂ ਤੁਸੀਂ ਬਿਜਲੀ ਦੇ ਦਿੱਤੀ ਪਾਣੀ ਮਹੀਆ ਕਰਾਤਾ ਬੜੇ سارے ਕੰਮ ਕੀਤੇ ਨੇ ਵੀ ਸਾਡੀ ਪੈਣਾ ਦਾ ਜਿਹੜੇ ਹਜ਼ਾਰ ਹੈ ਉਹ ਨਾ ਭੁੱਲੋ ਜੀ ਤੇ ਵੀ ਉਹ ਲਾਗੂ ਕਰ ਦਿਓ ਸਾਡੀ ਹੋਰ ਕੋਈ ਮੰਗ ਨਹੀਂ ਹੈ ਸੋ ਤੁਹਾਡੀ ਅਗਵਾਈ ਕਰਨ ਲਈ ਮੈਂ ਬੈਠੀ ਆ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਬੈਠੀ ਹੈ ਤੁਹਾਡਾ ਵਾਦਾ ਅਸੀਂ ਭੁੱਲੇ ਨਹੀਂ ਨਾ ਅਸੀਂ ਭੁੱਲਾਂਗੇ ਜਿਹੜਾ 1100 ਦਾ ਵਾਅਦਾ ਮੁੱਖ ਮੰਤਰੀ ਸਾਹਿਬ ਨੇ ਕੀਤਾ ਉਹ ਵੀ ਜਲਦ ਤੁਹਾਡਾ 1100 ਮਿਲਣਾ ਸ਼ੁਰੂ ਹੋ ਜਾਊਗਾ ਸਾਡਾ ਵਾਅਦਾ ਤੁਹਾਡੇ ਨਾਲ ਸਾਡੀ ਆਮ ਆਦਮੀ ਪਾਰਟੀ ਚ 11 ਐਮਐਲਏਜ਼ ਨੇ ਜਿਹੜੀਆਂ ਲੇਡੀਜ਼ ਨੇ 11 ਔਰਤਾਂ ਨੂੰ ਐਮਐਲਏ ਬਣਾਇਆ ਪਹਿਲੀ ਵਾਰ ਇਤਿਹਾਸ ਚ ਹੋਇਆ ਕਿ 11 ਜਨਾਨੀਆਂ 11 ਲੇਡੀਜ਼ ਐਮਐਲਏ ਬਣੀਆਂ ਹੋਣ ਕਿਸੇ ਸਰਕਾਰ ਚ ਇੰਨੀ ਕਦੇ ਇੰਪੋਰਟੈਂਸ ਹੈ ਔਰਤਾਂ ਨੂੰ ਨਹੀਂ ਦਿੱਤੀ ਗਈ ਬੋਲੋ ਸਭ ਨੇ ਆ ਕਿਉਂਕਿ ਉਹਨਾਂ ਤਾਂ ਵੀ ਅੱਜਕੱਲ੍ਹ ਪੜ੍ਹ ਲਿਖ ਗਈਆਂ ਉਹ ਵੀ ਆਪ ਦਾ ਚੰਗਾ ਮਾੜਾ ਜਾਣਦੀਆਂ ਨੇ ਸਮਝਦੀਆਂ ਨੇ ਤੇ ਥੋੜੀ ਜਿਹੜੇ 1100 ਵਾਲੀ ਮੰਗ ਹੈ ਉਹ ਤਾਂ ਉਹਨਾਂ ਨੇ 11 ਬੀਜੀਆਂ ਨਾਲ ਹੀ ਪੂਰੀ ਕਰਾ ਦੇਣੀ ਹੈ ਮੈਨੂੰ ਲੱਗਦਾ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ ਕਿਉਂਕਿ ਜੇ ਉਹਨਾਂ ਨੇ ਵੋਟਾਂ ਮੰਗਣੀਆਂ ਤੁਹਾਡੇ 'ਚ ਰਹਿਣਾ ਤਾਂ ਇਹ 1100 ਤਾਂ ਪੂਰਾ ਕਰਨਾ ਹੀ ਪੈਣਾ ਤੇ ਅੱਜ ਮੈਂ ਮਾਵਾ ਭੈਣਾਂ ਨੂੰ ਇੱਕ ਹੋਰ ਬੇਨਤੀ ਕਰਦੀ ਹਾਂ ਕਿ ਬੜੇ ਸਾਲ ਹੋ ਗਏ ਤੁਸੀਂ ਪੇਨ ਦੇ ਮੋਹਤਵਾਰ ਬੰਦੇ ਤੇ ਕਿਹਾਂ ਵੋਟ ਪਾ ਦਿੰਦੀਆਂ ਸੀ ਘਰ ਵਾਲੇ ਤੇ ਕਿਹਾਂ ਵੋਟ ਪਾ ਦਿੰਦੀਆਂ ਸੀ ਕਿਹਾਂ ਕਿਸੇ ਰਿਸ਼ਤੇਦਾਰ ਦੇ ਕਿਹਾਂ ਵੋਟ ਪਾ ਦਿੰਦੀਆਂ ਸੀ ਤੁਸੀਂ ਸਾਰੀਆਂ ਪੜੀਆਂ ਲਿਖੀਆਂ ਹੋ ਜਿਹੜੀਆਂ ਆਪ ਪੜੀਆਂ ਲਿਖੀਆਂ ਨਹੀਂ ਹੈਗੀਆਂ ਉਹਨਾਂ ਦੇ ਬੱਚੇ ਤਾਂ ਪੜੇ ਲਿਖੇ ਨੇ ਸਾਰੇ ਆਪ ਦਾ ਚੰਗਾ ਮਾੜਾ ਤੁਸੀਂ ਸਾਰੇ ਜਾਣਦੇ ਹੋ ਮੇਰੀ ਇੱਕ ਬੇਨਤੀ ਹੈ ਮਾਵਾ ਪੈਣਾ ਦੇ ਅੱਗੇ ਕਿ ਇਹ ਸਵਾਲ ਤੁਸੀਂ ਨਾ ਆਪਦੀ ਮੂਰਤ ਤਾਂ ਪਾਉਣੀ ਹੈ ਬੰਦਿਆਂ ਨੂੰ ਕਿਉਂ ਵੀ ਤੁਸੀਂ ਵੀ ਸਾਡੇ ਕਿਹਨਾਂ ਤੇ ਵੋਟ ਪਾਓ ਤੁਸੀਂ ਆਮ ਆਦਮੀ ਪਾਰਟੀ ਦਾ ਝਾੜੂ ਦਾ ਨਿਸ਼ਾਨ ਭੁੱਲਣਾ ਨਹੀਂਗਾ ਕਿਉਂਕਿ ਜੇ ਆਪਾਂ ਆਪਣਾ ਚੰਗਾ ਮਾੜਾ ਨਹੀਂ ਸੋਚਾਂਗੇ ਕਿਸੇ ਨੇ ਤੇ ਸਾਡਾ ਕੋਈ ਫਾਇਦਾ ਨਹੀਂ ਕਰਨਾ ਜਿਵੇਂ ਸਰਪੰਚ ਸਾਹਿਬ ਨੇ ਪਹਿਲਾਂ ਦੱਸਿਆ ਕਿ ਵਿਰੋਧੀ ਪਾਰਟੀਆਂ ਵਾਲੇ ਡਰਾਉਂਦੇ ਨੇ ਧਮਕਾਉਂਦੇ ਨੇ ਕਿਉਂਕਿ ਮਾੜੇ ਬੰਦੇ ਨੇ ਆਪਾਂ ਨੂੰ ਚਾਹੀਦਾ ਆਪਾਂ ਇੱਕ ਚੰਗਾ ਬੰਦਾ ਚੁਣੀਏ ਜੇ ਆਪਾਂ ਮਾੜੇ ਬੰਦੇ ਨੂੰ ਚੁਣ ਲਾਂਗੇ ਜਿਹੜਾ ਅੱਜ ਵੀ ਡਰਾ ਰਿਹਾ ਹੈ ਅੱਜ ਵੀ ਲੋਕਾਂ ਨੂੰ ਫੋਨ ਕਰਕੇ ਧਮਕੀਆਂ ਦੇ ਰਿਹਾ ਉਹਨੇ ਕੱਲ ਵੀ ਆਈ ਖੁਸ਼ੀ ਕਰਨਾ ਉਹਨੇ ਕੋਈ ਤੁਹਾਡਾ ਫਾਇਦਾ ਨਹੀਂ ਕਰਨਾ ਤੁਸੀਂ ਆਪਣੀ ਸੋਚ ਛੋੜੀ ਚਾਹੀਦੀ ਹੈ ਕਿ ਆਪਾਂ ਇੱਕ ਚੰਗੇ ਬੰਦੇ ਨੂੰ ਚੁਣੀਏ ਜਿਹੜਾ ਸਾਡੀ ਬੱਚਿਆਂ ਬਾਰੇ ਸੋਚੇ ਜਿਹੜਾ ਸਾਡੇ ਭਵਿੱਖ ਬਾਰੇ ਸੋਚੇ ਜਿਹੜਾ ਸਾਡੇ ਭੜਾਪੇ ਬਾਰੇ ਸੋਚੇ। ਸੋ ਮੇਰੀ ਥੋੜੀ ਸਾਰੀ ਸਾਥ ਸੰਗਤ ਦੇ ਕੇ ਬੇਨਤੀ ਹੈ। ਜਿਵੇਂ ਸਰਪੰਚਾ ਨੇ ਕਿਹਾ ਭਈ ਬੜੀਆਂ ਸਾਰੀਆਂ ਨਗਰ ਦੀਆਂ ਮੰਗਾਂ ਮੈਨੂੰ ਜਾਣੂ ਵੀ ਕਰਾਈਆਂ ਉਹਨਾਂ ਨੇ। ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹੁੰਦੀ ਆਂ ਵੀ ਮੈਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਕਹੂੰਗੀ ਕਿ ਪੱਤਰੀ ਕਰਾਂ ਜੇ ਵਾਅਦਾ ਤੋਂ ਵੱਧ ਕਰਾਟ ਆਉਣੀ ਚਾਹੀਦੀ ਹੈ। ਜਿਹੜੇ ਕੰਮ ਅਧੂਰੇ ਰਹਿੰਦੇ ਨੇ ਉਹ ਵੀ ਜਲਦ ਤੋਂ ਜਲਦ ਪੂਰੇ ਹੋਣ। 30 ਲੱਖ ਦੀ ਗ੍ਰਾਂਟ ਪਹਿਲਾਂ ਆਈ ਹੈ ਪਰ ਜਿੰਨੀ ਵੀ ਹੋਰ ਗ੍ਰਾਂਟਾਂ ਫੰਡ ਚਾਹੀਦਾ ਹੋਊਗਾ। ਸਾਨੂੰ ਤੁਹਾਡੀਆਂ ਸਾਰੀਆਂ ਮੰਗਾਂ ਸਾਡੇ ਸਿਰ ਮੱਥੇ ਨੇ। ਇੱਕ ਇੱਕ ਕਰਕੇ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਹਰਵਿੰਦਰ ਸਿੰਘ ਸੰਧੂ ਜੀ ਨੇ ਕਿਉਂਕਿ ਉਹ ਪਹਿਲਾਂ ਵੀ ਤਜਰਬੇਕਾਰ ਨੇ। ਤਿੰਨ ਵਾਰ ਐਮਐਲਏ ਰਹੇ ਚੁੱਕੇ ਨੇ। ਉਹਨਾਂ ਨੇ ਆਪ ਹੀ ਸਾਰੇ ਕੰਮ ਕਰਾ ਲੈਣੇ ਨੇ ਜਿੱਥੇ-ਜਿੱਥੇ ਜਿਹੜੀ-ਜਿਹੜੀ ਲੋੜ ਹੈ ਉਹ ਜਾਣਦੇ ਹੀ ਨੇ। ਪਰ ਮੇਰੀ ਸਾਰੀ ਸਾਧ ਸੰਗਤ ਦੇ ਅੱਗੇ ਬੇਨਤੀ ਹੈ ਕਿ 11 ਤਰੀਕ ਦਾ ਦੇਣਾ ਆਪਣਾ ਝਾੜੂ ਦਾ ਨਿਸ਼ਾਨ ਹੈ ਤੀਜੇ ਨੰਬਰ ਤੇ ਆਪਣਾ ਬਟਨ ਹੈ ਭੁੱਲਣਾ ਨਹੀਂਗਾ ਤੇ ਆਪਾਂ ਵੋਟ ਦੇ ਤੈਨੂੰ ਇਹ ਨਹੀਂ ਮੰਨਣਾ ਵੀ ਛੁੱਟੀ ਦਾ ਦੇਣਾ ਵਾਦ ਤੋਂ ਵਾਦ ਜਾ ਕੇ ਵੋਟ ਪਾਉਣੀ ਹੈ ਵੋਟ ਦੇ ਆਪਣੇ ਅਧਿਕਾਰ ਨੂੰ ਗਵਾਉਣਾ ਨਹੀਂਗਾ ਜਿਹੜੇ ਜਿਹੜੇ ਕੰਮ ਨੇ ਸਾਡੇ ਸਿਰ ਮੱਥੇ ਨੇ ਮਿਲੀ ਸਾਰੀ ਪਿੰਡ ਦੇ ਮੋਹਤਵਾਰ ਬੰਦਿਆਂ ਦੇ ਅੱਗੇ ਪੰਚਾਇਤ ਦੇ ਅੱਗੇ ਬੇਨਤੀ ਹੈ ਵੀ ਆਪਾਂ ਪੋਲਿੰਗ ਵਾਦ ਤੋਂ ਵਾਦ ਕਰਾਈਏ ਇਹ ਨਾ ਹੋਵੇ ਕਿ ਕੋਈ ਬੰਦਾ ਵੋਟ ਪਾ ਨਾ ਜਾ ਸਕਦਾ ਹੋਵੇ ਤੇ ਉਹ ਘਰੇ ਰਹਿ ਗਿਆ ਕੋਈ ਲਿਜਾਣ ਵਾਲਾ ਨਹੀਂ ਸੀ ਸੰਸਾਰੇ ਤੁਸੀਂ ਆਪ ਅੱਗੇ ਲੱਕੇ ਵੋਟਾਂ ਪਾਓ ਇਨੀਆਂ ਕ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ ਧੰਨਵਾਦ ਤੁਹਾਡਾ ਸਾਰਿਆਂ ਦਾ ਇਥੇ ਓਨਲੀ ਸਾਡੇ ਸਿਰ ਮੱਥੇ ਹੈ ਆਓ ਦੋ ਨਾਰੇ ਲਾ ਕੇ ਆਪਾਂ ਸਮਾਪਤੀ ਕਰੀਏ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜੰਦਾਬਾਦ ਬੋਲੇ ਸੋਨਹਾਲ ਬਹੁਤ ਬਹੁਤ ਧੰਨਵਾਦ